ਲੈ ਵੀ ਮਿੱਤਰੋ, ਅੱਜ ਦੀ ਜਿਹੜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨੀ ਹੈ, ਚਾਰ ਸੌ ਨੂੰ ਕੱਟਾਂ ਦਿਖਾ ਦਾਂਗੇ। ਲਗਭਗ ਚਾਰੇ ਕੱਟਾਂ ਤੁਹਾਨੂੰ ਖੀਰਿਆਂ ਮਿਲ ਜਾਣ ਦੰਦਾਂ ਤੋਂ, ਤੇ ਚਾਰਾਂ ਕੱਟਾਂ ਦੇ ਥਾਂ ਦੇ ਚਾਰ ਚਾਰ ਹੋਣਗੇ। ਤੇ ਬਾਕੀ ਸ਼ਕੀਨੀ ਸ਼ਕੂਨੀ ਸਾਰਾ ਕੱਟਾਂ ਪੂਰੀ ਸ਼ਕੀਨ ਪੂਰਾ ਫੁੱਲ ਆ, ਕਹਿੰਦਾ ਬਾਬਾ ਰਾਜੀ ਸਮਾਂ ਪਹਿਲਾਂ ਗੋਲ ਮਟੋਲਾ, ਸਿੰਗ ਸੁੰਗ ਪੂਰੇ ਸੋਹਣੇ ਲੱਗੇ ਵੇ ਕਰਮਾਂ ਨੂੰ, ਠੀਕ ਹੈ। ਤੇ ਬਾਕੀ ਤੋਲ ਤਰਕ ਤੁਹਾਨੂੰ ਦਿਖਾ ਦਾਂਗੇ, ਜੋ ਜਾਣਕਾਰੀ ਹੋਊਗੀ ਮਾਲਕ ਸਾਂਝੀ ਕਰਨਗੇ। ਤੇ ਜਿਹੜਾ ਭਰਾ ਖਰੀਦੂਗਾ ਉਹ ਕਿਸੇ ਵੀ ਤਰ੍ਹਾਂ ਦੇ ਕੋਲ ਆ ਕੇ ਕੋਈ ਵੀਡੀਓ ਕਾਲ ਕਰਕੇ ਜਿੱਦਾਂ ਵੀ ਉਹਦਾ ਮਨ ਖੜਦਾ ਤਸੱਲੀ ਆਦੀ ਉਹ ਆਪ ਕਰ ਸਕਦਾ, ਠੀਕ ਹੈ। ਤੇ ਨਾਲ ਦੀ ਨਾਲ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਸ਼ੇਅਰ ਕਰ ਦਿਆ ਕਰੋ, ਤੇ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਿਆ ਕਰੋ, ਤਾਂ ਕਿ ਜਿਹੜੀ ਵੀਡੀਓ ਪਾਈਏ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਲੱਖਾ ਵੀਰੇ, ਕੀ ਹਾਲ ਆ?
ਵਧੀਆ ਠੀਕ ਠਾਕ, ਤੁਸੀਂ ਸੁਣਾਓ ਜੀ?
ਬਹੁਤ ਵਧੀਆ ਵੀਰੇ।
ਤੇ ਮੰਨ ਕੇ ਚਲੋ ਝੋਨੇ ਦੇ ਸੀਜ਼ਨ ਤੋਂ ਬਾਅਦ ਪਹਿਲਾ ਆਹ ਕੰਮ ਹੀ ਚ ਪਹਿਲਾ ਲਾਟੀ ਦਾ।
ਹਾਂਜੀ ਹਾਂਜੀ, ਥੋੜ੍ਹੀ ਜਿਹੀ ਪ੍ਰੋਬਲਮ ਜੀ ਆ ਗਈ ਸੀਗੀ, ਸੱਟ ਲੱਗ ਗਈ ਸੀਗੀ।
ਅੱਛਾ ਅੱਛਾ,
ਹਾਂ, ਤਾਂ ਕਰਕੇ ਪਸਲੀਆਂ ਕਰੈਂਕ ਹੋ ਗਈਆਂ ਸੀ, ਉਹਦਾ ਕਰਕੇ ਰੈਸਟ ਦੱਸੀ ਸੀ ਡਾਕਟਰ ਨੇ।
ਤੇ ਐਡਰੈਸ ਬੋਲ ਦਈਏ।
ਐਡਰੈਸ ਵੀਰੇ ਆਪਣਾ ਹੈਗਾ ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ ਵੀਰੇ, ਤਹਿਸੀਲ ਆਪਾਂ ਨੂੰ ਰਾਮਪੁਰਾ ਫੂਲ ਪੈ ਜਾਂਦੀ ਆ। ਤੇ ਮੋਬਾਈਲ ਨੰਬਰ ਆਪਣਾ ਹੈਗਾ ਅਠਾਨਵੇਂ ਸੱਤ ਸੌ ਉਨੱਤੀ ਬਾਈ ਤਿੰਨ ਸੌ ਚਾਰ।
ਹਾਂ ਠੀਕ ਹੈ ਜੀ।
ਹਾਂਜੀ
ਤੇ ਬਾਈ ਰਾਜੂ ਕੱਟਾਂ ਟੋਟਲ ਚਾਰ ਅੱਜ ਆਪਣੇ ਕੋਲ ਨਾ, ਜਿਵੇਂ ਪਹਿਲੇ ਨੰਬਰ ਤੇ ਆਹ ਕੱਟੀ ਆ ਗਈ,
ਹਾਂਜੀ, ਚਾਰ ਕੱਟੀਆਂ ਜੀ। ਇਧਰਲੇ ਪਾਸੇ ਸ਼ੁਰੂ ਕਰਕੇ ਉਹ ਵੱਡੀਆਂ ਤੋਂ ਕਰਨਾ ਜੀ, ਇਧਰੋਂ ਕਰ ਲਓ।
ਚੱਲ ਇੱਥੋਂ ਹੀ ਕਰ ਲਾ ਹੁਣ ਇੱਥੋਂ ਮਾਰ।
ਹਾਂਜੀ ਹਾਂਜੀ ਵੀਰੇ।
ਜਿਵੇਂ ਆਪਾਂ ਉਮਰ ਦੀ ਗੱਲ ਕਰੀਏ ਸਭ ਤੋਂ ਪਹਿਲਾਂ ਕੱਟੀ ਦੀ।
ਉਮਰ ਵੀਰ ਜੀ ਇਹਦੀ ਮੰਨ ਕੇ ਚੱਲੋ ਅੱਠ ਨੌ ਮਹੀਨਿਆਂ ਦੀ ਉਮਰ ਹੈ ਜੀ।
ਅੱਛਾ,
ਹਾਂਜੀ, ਬਰੀਕ ਬਰੂਕ ਕੱਟੀ ਚੰਗੀ ਹੈ ਜੀ, ਸਮੀ ਪਲੀ ਬਹੁਤ।
ਕੱਟੀ ਬਹੁਤ ਸੋਹਣੀ ਆ ਨਾ, ਜਿਵੇਂ ਉਮਰ ਛੋਟੀ ਆ।
ਹਾਂਜੀ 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 ਹਾਂ, ਜੈਡ ਬਲੈਕ ਆਈ ਸਾਰੀ, A to Z.
ਤੇ ਆ ਵੀ ਸਾਰੀ ਉਹ ਕਾਲੀ ਗਈ ਰਾਜੂ ਨਾ ਬਾਈ, Z black ਸ਼ਾਹ ਕਾਲੀ ਆਪਾਂ ਕਹਿ ਦਈਏ ਮਿੱਤਰੋ।
ਹਾਂਜੀ ਹਾਂ, ਪਰ ਮਾੜਾ ਜਿਹਾ ਥਣਾ ਤੇ ਮਾਰਨੇ ਕਿ ਭਲਾ ਤੋੜ ਗਈ
ਤੇ ਚਲ ਮਰਵਾ ਦੇਣਾ ਨਿਗਾ ਮੜੀ ਮੈਂ ਪਹਿਲੀ।
ਥਣਾ ਤੇ ਤਾਂ ਆਪਾਂ ਲੱਖੇ ਆਪਾਂ ਚਲੋ ਹਰ ਇੱਕ ਵੀਡੀਓ 'ਚ ਹੀ ਕਹਿੰਦੇ ਹੁੰਦੇ ਆ ਹਨਾ, ਆਪਾਂ ਥਣਾ ਉਹ ਪੰਜਵੇਂ ਥਣਾ ਵਾਲੀ ਤਾਂ ਆਪਾਂ ਲੈਣੀ ਨਹੀਂ।
ਹਾਂ ਝੋਲੀ ਦੇਖੋ ਮਿੱਤਰੋ, ਝੋਲੀ ਪੂਰੀ ਬਲਾਂ ਵਾਲੀ ਹੈਗੀ, ਥਾਣੇ ਚਾਰ ਹੈ।
ਹਾਂਜੀ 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 ਹਾਂਜੀ
ਤੇ ਬਾਕੀ ਜਿਵੇਂ ਕੱਟੀ ਦੀ ਉਮਰ ਛੋਟੀ ਆ, ਪੁੱਠਾ ਦੇਖੋ ਮਿੱਤਰੋ ਹੁਣੇ ਤਾਂ ਪੂਰਾ ਚੌੜਾ ਪਿਆ, ਤੇ ਬਾਕੀ ਚਾਲ ਚੂਲ ਲੱਤਾਂ ਦੀ ਪੂਰੀ ਖੁੱਲੀ ਹੈਗੀ, ਇਹ ਨਹੀਂ ਹੈ ਵੀ ਜੁੜ ਕੇ ਤੁਰਦੀ ਆ, ਨਾਰਮਲ ਨਾਰਮਲੀ ਧੌਣ ਚੱਕ ਕੇ ਤੁਰਦੀ ਆ।
ਹਾਂਜੀ। ਨਾ ਨਾ ਨਾ, ਬਹੁਤ ਐ ਭਲਵਾਨਾਂ ਵਾਲੀ ਤੋਰਾ ਹੈ, ਭਲਵਾਨਾਂ ਵਾਲੀ ਤੋਰਾ।
ਦੇਖੋ ਧੌਣ ਦੇਖੋ ਨਾਰਮਲੀ, ਆਹ ਦੇਖੋ ਚਾਲ ਦੇਖੋ ਨਾਰਮਲੀ ਚੱਕ ਕੇ ਤੁਰਦੀ ਧੌਣ ਨੂੰ। ਤੇ ਬਾਕੀ ਪਿੱਛਾ ਭਾਰਾ ਹੈ ਕੱਟੀ ਦਾ, ਅੱਗਾ ਜਿਹੜਾ ਪਤਲਾ, ਧੌਣ ਪਤਲੀ ਲੰਬੀ ਆ ਗਈ।
ਬਰੀਕ ਆ ਤਾਂ ਤੁਹਾਨੂੰ ਬਹੁਤ ਲੰਮੀ ਲੱਖਾ ਜੀ।
ਹਾਂ ਬਾਕੀ ਇਹ ਨਹੀਂ ਮਿੱਤਰੋ ਹੁੰਦਾ ਵੀ ਨਾ ਵੀ ਲੱਗਦਾ ਵੀ ਸਾਨੀ ਵੈਸੀ ਤਾਰੀਫ ਕਰਦੇ ਆ। ਜਿਵੇਂ ਆਹ ਕੱਟੀ ਪੂਛ ਦੇਖੋ, ਬਿਲਕੁਲ ਦੇਖੋ ਰੱਸੀ ਵਰਗੀ ਹੈ, ਜਿਵੇਂ ਮਰਜ਼ੀ ਮਰੋੜ ਕੇ ਕਹਿੰਦੇ ਰੱਸੀਆਂ ਨੂੰ ਇਕੱਠੀ ਕਰ ਦਿਓ, ਤੇ ਸੋਹਣੀਆਂ ਕੱਟੀ ਕੁੱਲ ਮਿਲਾ ਕੇ ਕਹਿਣ ਦਾ ਭਾਵ। ਤੇ ਬਾਕੀ ਜਿਹੜੇ ਵੀਰ ਨੇ ਪੈਸੇ ਲਾਉਣੇ ਆ, ਜਿਹਨੇ ਖਰੀਦਣੀ ਆ, ਹਾਂ ਉਹ ਉਹਦਾ ਮਨ ਖੜਨਾ ਚਾਹੀਦਾ ਗਾ।
ਹਾਂ, ਤਸੱਲੀ ਬੰਦਾ ਆਪ ਕਰੇ ਬਾਈ।
ਤੇ ਸਿੰਗ ਤੁਹਾਨੂੰ ਦਿਖਾ ਦੇਣਾ ਇੱਥੋਂ ਕਰਮ ਵਾਲੇ ਨੇ ਜਿਹੜੇ ਨਾਲ ਦੀ ਨਾਲ ਮੋੜਨੇ ਉਹ ਸਟਾਰਟ ਕਰਤੇ ਹੈਗੇ। ਤੇ ਮੁੱਲ ਬੜੀ ਰਾਜੂ ਬਾਈ ਇਹਨਾਂ ਦੇ
ਮੁੱਲ ਵੀਰੇ ਲੱਖੇ ਬਿਲਕੁਲ ਜਾਇਜ਼ ਹੋਣਗੇ ਫੋਨ ਤੇ।
ਫੋਨ ਤੇ ਕਰਨੇ ਆ, ਕਿਉਂਕਿ ਦੇਖੋ ਥੋੜਾ ਜਿਹਾ ਸੇਲ ਪਰਚੇਜ ਦੇ ਵਿੱਚ ਨਾ ਭਰਾ ਜਿਹੜਾ ਭਰਾ ਦਾ ਕਰਦਾ ਵਪਾਰ ਦਾ ਕੰਮ, ਉਹ ਇਹਨਾਂ ਨੂੰ ਪਤਾ ਹੁੰਦਾ ਵੀ ਕੀ ਦਿੱਕਤ ਆਉਂਦੀ।
ਹਾਂਜੀ ਹਾਂਜੀ, ਫੋਨ ਤੇ ਕਰ। ਹਾਂਜੀ ਹਾਂ, ਉਹ ਚੀਜ਼ ਬੰਦਾ ਉਹ ਚੀਜ਼ ਨੂੰ ਸਮਝਦਾ।
ਹਾਂ ਬਾਕੀ ਤੁਹਾਨੂੰ ਵੀ ਬੇਨਤੀ ਥੋੜਾ ਜਿਹਾ ਸਮਝ ਲਿਆ ਕਰੋ ਭਰਾ ਬਣ ਕੇ ਨਾ। ਬਾਕੀ ਤੇ ਦੋ ਨੰਬਰ ਕੱਟੀ ਆ ਗਈ ਤਾਂ ਮਿੱਤਰੋ ਚਿੱਟੇ ਰੰਗ ਦੀ ਕੱਟੀ ਆ।
ਇਹ ਲੱਖਾ ਜੀ ਡੈਰੀ ਦੀ ਕੱਟੀ ਹੈ ਜੀ ਇਹ। ਹਾਂ, ਇਹਨੂੰ ਕਰਮ ਵਾਲੀ ਨੂੰ ਇਹ ਇਹਨੂੰ ਐਂ ਦੇਖ ਲਓ ਸੂਰਜ ਕੱਲ੍ਹ ਹੀ ਮੱਥੇ ਲੱਗਿਆ ਇਹਦੇ।
ਹਾਂ ਇਹ ਚੀਜ਼ ਨਿਸ਼ਾਨੀ ਹੁੰਦੀ ਹੈ, ਮੰਨ ਕੇ ਚਲੋ ਜਿਹੜੀ ਖੜੀ ਰਹਿ ਖੜੀ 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 ਰਹਿ।
ਹਾਂਜੀ, ਇਹਦਾ ਮਾਂ ਮਾਂ ਦਾ ਰਿਕਾਰਡ ਹੈਗਾ ਲੱਖੇ ਵੀਰੇ ਉੱਨੀ ਕਿਲੋ ਦਾ।
ਹਾਂ ਅੱਛਾ ਅੱਛਾ, ਉਮਰ ਉਮਰ ਕਿੰਨੀ ਹੋਊਗੀ?
ਹਾਂ, ਆਪਾਂ ਕੋਈ ਪੱਚੀ ਨਹੀਂ ਇਹਦੇ, ਕੋਈ ਚੌਵੀ ਨਹੀਂ। ਉਮਰ ਵੀਰੇ ਇਹਦੀ ਤੁਸੀਂ ਲਗਭਗ ਮੇਰੇ ਹਿਸਾਬ ਨਾਲ ਪੰਦਰਾਂ ਮਹੀਨਿਆਂ ਦੀ ਉਮਰ ਹੈ ਕੱਟੀ ਦੀ, ਸਵਾ ਕੁ ਸਾਲ ਦੀ ਕੱਟੀ।
ਸਵਾ ਕੁ ਸਾਲ ਦੀ ਹੈਗੀ।
ਤੇ ਕੱਟੀ ਦਾ ਕੱਦ ਕਾਠ ਤੇ ਪੁੱਠਾ ਪੱਠਾ ਦੇਖੋ ਕਿੱਡਾ ਚੰਗਾ ਹੈ।
ਲੈ ਪਹਿਲਾਂ ਤੁਹਾਨੂੰ ਮਿੱਤਰੋ ਸਿੰਗ ਦਿਖਾ ਦੇਣਾ, ਸਿੰਗ ਦੇਖੋ ਬਿਲਕੁਲ ਨਾਲ ਦੀ ਨਾਲ ਮੋੜੀ ਬਿਠੀ ਕਰਮ ਵਾਲੀ, ਤੇ ਨਿੱਕਾ ਜਿਹਾ ਮੂੰਹ ਹੈ ਤੇ ਸਿਰ ਚੌੜਾ ਹੈ।
ਮੂੰਹ ਪਮਾ ਕੌਲੀ 'ਚ ਪਾਣੀ ਪਿਆ ਲਓ ਲੱਖਾ ਜੀ, ਅਗਲਾ ਕਹਿ ਜਾਂਦਾ।
ਹਾਂ ਬਿਲਕੁਲ ਬਿਲਕੁਲ ਨਾ, ਚੌੜੇ ਮੱਥੇ ਦੀ, ਬਾਕੀ ਸਿੰਗ ਦੇ ਉਹਨੇ ਇੱਕੋ ਜਿਹੇ ਨੇਗੇ। ਤੇ ਬਾਕੀ ਕਰਮ ਵਾਲੀ ਜਿਹੜੀ ਆਹ ਚੀਜ਼ ਦੀ ਸਰੀਰ ਦੀ ਬਣਤਰ ਹੈ, ਤੁਸੀਂ ਇੱਕ ਮਹੀਨਾ ਖੜਾ ਲਿਓ ਧੁੱਪ 'ਚ ਤੇ ਇੱਕ ਮਹੀਨੇ ਨੂੰ ਜਿਵੇਂ ਕਾਲੀ ਦਿਸਣ ਲੱਗ ਜੂ ਕਰਮ ਵਾਲੀ, ਹੈ ਨਾ।
ਹਾਂਜੀ ਹਾਂ, ਉਹ ਤਾਂ ਆਪਾਂ ਨੂੰ ਪਤਾ ਹੀ ਹੈ ਲੱਖਾ ਜੀ।
ਹਾਂ, ਤੇ ਡੇਅਰੀ ਦੀ ਕੱਟੀ ਪਿਓਰ ਨਿਸ਼ਾਨੀ ਵੀ ਫੁੱਲ ਗਰੰਟੀ ਹੈ, ਡੇਅਰੀ 'ਚ ਕੱਟੀ ਵੀ ਇਹ, ਹਨਾ।
ਹਾਂਜੀ ਹਾਂਜੀ
ਤੇ ਰਾਜੀ ਸਮਝੀ ਪਲੀ ਤੁਹਾਡੇ ਸਾਹਮਣੇ ਦਿਸੀ ਜਾਂਦੀ ਹੈ। ਤੇ ਬਾਕੀ ਦਾ ਰਾਜੂ ਤੋਰ ਦੇ ਬਾਈ।
ਹਾਂਜੀ, ਤੋਰ ਦਿੰਦੇ। ਆ ਜਾ ਪੁੱਤ,
ਲਗਭਗ ਸਵਾ ਤੋਂ ਡੇਢ ਸਾਲ ਦੇ ਘਰਾਂ 'ਚ ਐਸਟੀਮੇਟਡ ਉਮਰ ਹੋਣੀ ਹੈ ਕੱਟੀ ਦੀ।
ਆ ਜਾ। ਇਹਦਾ ਕਰਮ ਵਾਲੀ ਡਰੀ ਜਾਂਦੀ ਮੈਂ ਆ ਕਿੱਥੇ ਗਈ।
ਇਹਨਾਂ ਤੁਰਨਾ ਹੀ ਬਹੁਤ ਘੱਟ ਆਉਂਦਾ ਇਹਨਾਂ ਨੂੰ ਤਾਂ, ਇੱਕ ਥਾਂ ਤੇ ਖੜਾ ਰਹਿੰਦਾ ਪਸ਼ੂ।
ਹਾਂਜੀ ਹਾਂਜੀ ਹਾਂਜੀ,
ਲੈ ਇੱਥੋਂ ਮਾਰੋ ਨਿਗਾਹ ਮਿੱਤਰੋ, ਦੋ ਨੰਬਰ ਕੱਟੀ ਤੁਹਾਨੂੰ ਦਿਖਾਉਣ ਲੱਗਿਆ ਰਾਈਏ ਪਿੰਡ ਤੋਂ ਰਾਜੂ ਕੋਲੋਂ। ਠੀਕ ਆ ਬਾਈ। ਤੇ ਮੁੱਲ ਵਾੜੀ ਖੈਰ ਬਾਈ ਦੇ ਹੁਣ ਦੀ ਜਾਇਜ਼ ਹੀ ਨੇਗੇ।
ਮੈਂ ਤੁਹਾਨੂੰ ਦੱਸਿਆ ਨਾ ਵੀਰੇ, ਬਿਲਕੁਲ ਜਾਇਜ਼ ਹੋਣਗੇ,
ਹਾਂ
ਮੁੱਲ ਨਹੀਂ ਆਪਾਂ ਵੱਧ ਕਰਨਾ। ਆ ਜਾ ਪੁੱਤ, ਥਾਂ ਦਿਖਾ ਦਿਓ ਲੱਖਾ ਜੀ।
ਬਿਲਕੁਲ ਬਿਲਕੁਲ। ਹਾਂ, ਜਿਹੜੀ ਗੱਲ ਰਹੀ ਹੁਣ ਮੇਨ ਦੋ ਨੰਬਰ।
ਔਰ ਵੈਸੇ ਤਾਂ ਆਪਣਾ ਵੀਡੀਓ 'ਚ ਬੋਲੇ ਹੀ ਹੁੰਦਾ, ਪਰ ਫਿਰ ਵੀ ਥਾਂ ਤੁਹਾਨੂੰ ਦੇਖੋ ਜੀ ਕਿੱਡਾ ਚੰਗਾ ਲੱਗਿਆ ਕਰਮ ਵਾਲੀ।
ਹਾਂ, ਬਹੁਤ ਚੰਗਾ ਲੱਗਿਆ ਨਾ, ਸੋਹਣੇ ਗੈਪ 'ਚ ਲੱਗੇ ਵੇ ਨਾ।
ਹਾਂਜੀ ਹਾਂਜੀ,
ਹੂੰ, ਲੈ ਕੋਈ ਵੱਖਰੀ ਫੋਟ ਛਾਣੀ ਮਿੱਤਰੋ, ਚਾਰੇ ਥਾਂ ਨਿਖੜਵੇਂ ਲੱਗੇ ਵੇ ਹੈਗੇ। ਤੇ ਇਹ ਸੀ ਕੱਟੀ ਦੋ ਨੰਬਰ ਤੇ। ਹੁਣ ਆ ਗਿਆ ਆਪਣਾ ਕੱਟੀ ਮਿੱਤਰੋ ਤਿੰਨ ਨੰਬਰ। ਇਹ ਕਿੰਨੀ ਉਮਰ ਦੀ ਆ ਰਾਜੂ?
ਇਹ ਮੰਨ ਕੇ ਚਲੋ ਜੀ ਹਾਂ ਦੋ ਸਾਲ ਦੇ ਨੇੜੇ ਹੈ, ਖੀਰੀ ਹੈ ਜੀ।
ਹੋਊ ਦੋ ਸਾਲ ਦੇ ਨਾ ਇਹ। ਦੰਦੋਂ ਖੀਰੀ ਆ ਕਨਫਰਮ।
ਹਾਂਜੀ ਹਾਂਜੀ, ਪਹਿਲਾਂ ਥਣਾ ਤੇ ਝਾਤੀ ਮਰਵਾ ਦਿਓ। ਖੀਰੀ ਬਿਲਕੁਲ ਜਿਹੜੀ ਕਹਿਤੀ ਗੱਲ ਉਹ ਤਾਂ ਖੀਰੀ।
ਤੋਰ ਤੇ ਚੱਲ ਗੇੜਾ ਇਹ ਕੱਢਦੀ ਆ।
ਪਹਿਲਾਂ ਤੋੜ ਦਗੇ।
ਹਾਂ
ਆ ਜਾ ਪੁੱਤ।
ਲੈ ਮਿੱਤਰੋ, ਸਿੰਗਾਂ ਦੀ ਬਣਤਰ ਦੇਖ ਸਕਦੇ ਹੋਗੇ, ਬਿਲਕੁਲ ਨਾਲ ਮੁੜੇ ਹੈਗੇ। ਜਦੋਂ ਮੰਨ ਕੇ ਚਲੋ ਝੋਟੀ ਨੇ ਗੱਭਣ ਹੋਣਾ, ਭਾਰੀ ਹੋਣਾ, ਤਾਂ ਸਿੰਗ ਤੁਹਾਨੂੰ ਬਿਲਕੁਲ ਛੋਟੇ ਛੋਟੇ ਲੱਗਣ ਲੱਗ ਜਾਣਗੇ। ਤੇ ਬਾਕੀ ਜਿਹੜੀ ਮੇਨ ਚੀਜ਼ ਆ, ਪੁੱਠ ਦੀ ਚੌੜਾਈ ਚੈੱਕ ਕਰ ਸਕਦੇ ਵੀ, ਚੌੜਾਈ ਪੂਰੀ ਆ ਤੇ ਵਜਨ ਤੱਕ ਤੁਹਾਡੀ ਸਾਂਭ ਸੰਭਾਲ ਨਾਲ ਕਰ ਹੀ ਜਾਣਾ ਇਹਨੇ। ਲਗਭਗ ਦੋ ਸਾਲ ਦੀ ਉਮਰ ਆ, ਦੰਦੋਂ ਬਾਈ ਕਹਿੰਦਾ ਰਾਜੂ ਖੀਰੀ ਕੱਟੀ ਆ, ਯਾਨੀ ਗੱਭਣ ਹੋਣ ਆਪਾਂ ਕਹਦੇ ਵੀ ਮਹੀਨੇ ਦੋ ਮਹੀਨੇ ਚ ਮਾੜਾ ਜਿਹਾ ਵਜਨ ਜਾਂ ਹੋਰ ਕਰਕੇ ਗੱਟਾ ਕੇ ਚਾਰ ਕੇ ਦੋ ਚਾਰ ਕਿਲੋ ਪਾਊਡਰ ਚਾਰ ਕੇ ਗੱਭਣ ਹੋਣ ਦੇ ਕਾਬਲ ਹੈ।
ਹਾਂਜੀ, ਖੀਰੀ ਖੀਰੀ ਵਜਨ ਜਾਂ ਹੋਰ ਬਣ ਕੇ। ਹਾਂਜੀ ਹਾਂ, ਲਾ ਬਿਲਕੁਲ ਹੀ ਕਾਬਲ ਆ।
ਇਹ ਸੀ ਕੱਟੀ ਤਿੰਨ ਨੰਬਰ ਆ। ਤੇ ਤੁਹਾਨੂੰ ਆਪਾਂ ਮਾੜਾ ਹੋਈ ਰਾਜੂ ਨੇੜੇ ਮਾੜਾ ਉੱਪਰ ਆਇਆ ਕਰਦੀ ਆ ਨਾ, ਥਣ ਦਿਖਾ ਦੀ ਮਿੱਤਰੋ ਤੁਹਾਨੂੰ ਆਪਾਂ।
ਹਾਂ ਵੀ ਨਾ, ਹਾਂ ਉਪਰਾ ਕਰ ਬਸ ਪੁੱਤ।
ਇਹ ਇੱਥੋਂ ਥਾਣਾ ਨਿਗਾਹ ਮਾਰ ਲਿਓ ਨਾ ਪੁੱਤ ਓਏ ਬਾਈ, ਇੱਥੇ ਰੱਖ, ਇੱਥੇ ਰੱਖ, ਇਹ ਇੱਥੇ ਨਿਗਾਹ ਮਾਰ ਲਿਓ। ਚਾਰ ਥਾਣਾ ਸੋਹਣੇ ਗੈਪ 'ਚ ਲੱਗੇ ਵੇ।
ਬਾਲਾ ਬਾਲਾ ਚੰਗਾ ਥਾਣਾ।
ਹਾਂ ਰਾਜੂ, ਬੂਟ ਪਾਇਆ ਕਰ, ਹੁਣ ਸਿਆਲ ਆ ਗਏ,
ਬਸ ਮੈਂ ਨਾ ਯਾਰ ਮਿਸਤਰੀ ਲੱਗਿਆ ਕਰਕੇ ਨਾ ਬਸ ਫਿਰ ਤਾਂ ਚੱਕਾਂਗੇ।
ਜੇ ਪੈਰ ਮਿੱਧ ਤਾਂ ਸਿਆਲੋ ਸਿਆਲ ਝਾਕੇਂਗਾ ਤੂੰ।
ਇੱਕ ਥੋੜੀ ਮੈਨੂੰ ਤੇਰੀ ਕਾਹਲ ਦਾ ਸੀਗਾ, ਫਿਰ ਤੂੰ ਮੈਨੂੰ ਕਹਿੰਦਾ ਮੈਂ ਬਰਾਤ ਜਾਣਾ।
ਇਹ ਚਾਰ ਨੰਬਰ ਕੱਟੀ ਆ। ਹਾਂ, ਉਹ ਅੱਜ ਵਿਆਹ ਸੀਗਾ ਪਿੰਡ।
ਅੱਛਾ, ਇਹ ਚਾਰ ਨੰਬਰ ਆ ਗਈ ਜੀ।
ਚਾਰ ਨੰਬਰ ਆ ਗਈ।
ਹਾਂਜੀ ਹਾਂਜੀ ਹਾਂਜੀ, ਦੋ ਸਾਲ ਚ ਹੀ ਆ ਜੀ।
ਉਮਰ ਵਾਲਾ ਇਹ ਵੀ ਦੋ ਸਵਾ ਦੋ ਸਾਲ ਚ ਹੋਊ ਨਾ।
ਪਹਿਲਾਂ ਤੋਰੀ ਦੀ।
ਇਹ ਵੀ ਖੀਰੀ ਆ।
ਹਾਂਜੀ ਹਾਂਜੀ, ਇਹਨੇ ਇਹਨਾਂ ਚੋਂ ਨਾ ਆਹ ਕੱਟੀ ਇੱਕ ਤੋੜਿਆ ਦੰਦ।
ਅੱਛਾ, ਇੱਕ ਛੁੱਟਿਆ ਜਿਹਨੇ ਖੀਰਾਂ ਚੋਂ ਬਾਹਰ ਅੱਜ ਸਵੇਰ ਚ ਹੀ ਹੋਈ ਹੈ, ਜਿਹਨੇ ਖੀਰੂ ਮੰਨ ਲਗੇ।
ਹਾਂ, ਆਪਾਂ ਝੂਠ ਤਾਂ ਲੱਖੇ ਕਿਸੇ, ਹਾਂ ਮੰਨ ਕੇ ਖੀਰਾਂ 'ਚ ਐਵੇਂ ਝੂਠ ਬੋਲ ਕੇ, ਹਾਂ ਐਵੇਂ ਝੂਠ ਬੋਲਣ ਦਾ ਵੀਰੇ ਕੀ ਫਾਇਦਾ ਗਾ।
ਹਾਂ ਨਹੀਂ ਸਹੀ ਹੈ, ਸਹੀ ਹੈ ਵੀਰੇ।
ਕਈ ਵਾਰੀ ਬੰਦੇ ਨੇ ਕਿਸੇ ਵਿਸ਼ਵਾਸ ਤੇ ਮੰਗਾਉਣੀ ਹੁੰਦੀ ਆ, ਹਨਾ।
ਹਾਂ ਤੇ ਲੈ ਪੁੱਠੇ ਦੀ ਚੜਾਈ ਕਰ ਮਿੱਤਰੋ, ਇਹਦੀ ਵੀ ਦੇਖ ਸਕਦੇ ਕਰਮ ਵਾਲੀ ਦੀ ਸੋਹਣੀ ਆ, ਬਾਕੀ ਢਾਂਚਾ ਮਜ਼ਬੂਤ ਹੈਗਾ। ਤੇ ਇਹ ਵੀ ਜਿਹੜੇ ਸਿੰਗ ਤੁਹਾਨੂੰ ਦਿਖਾਈ ਵੀ ਮੋੜਦੀ ਆਉਂਦੀ ਹੈਗੀ, ਜਿਉਂ ਜਿਉਂ ਨੇ ਝੋਟੀ ਨੂੰ ਮੂਹਰੇ ਗੱਭਣ ਹੋਣਾ, ਵੱਡੀ ਹੋ ਕੇ ਵਜਨ ਕਰਨਾ, ਤੇ ਸਿੰਗ ਤੁਹਾਨੂੰ ਛੋਟਾ ਲੱਗਣ ਲੱਗ ਜਾਣਾ ਨਾ। ਤੇ ਬਾਕੀ ਜਿਹੜੇ ਭਰਾ ਨੇ ਖਰੀਦਣੀ ਉਹ ਤਸੱਲੀ ਆਪ ਕਰ ਲੂ ਵੀ ਉਹਨੂੰ ਕੀ ਸਮਝਣਾ। ਤੇ ਥਣ ਤੁਹਾਨੂੰ ਦਿਖਾ ਦਿੰਦਾ ਇੱਥੋਂ ਨੇੜੇ ਹੋ ਕੇ ਮੈਂ ਤੁਹਾਨੂੰ, ਇਹ ਥਣ ਚੈੱਕ ਕਰ ਲਓ, ਠੀਕ ਹੈ। ਥਣ ਚਾਰ ਹੈ, ਵੱਖਰੀ ਜਿਹੜੀ ਫੋਟੋਆਂ ਕੋਈ ਨਹੀਂ ਹੈਗੀ। ਤੇ ਐਵੇਂ ਜਿਵੇਂ ਸਮਝੋ ਤਿੰਨ ਨੰਬਰ ਕੱਟੀ ਸਿਰ ਤੁਹਾਨੂੰ ਦੁਬਾਰਾ ਫੇਰ ਨਿਗਾਹ ਮਰਾ ਦੇਣਾ।
ਹੈ ਰਹਿੰਦੀ ਆ।
ਠੀਕ ਹੈ, ਚਾਰ ਚਾਰ ਥਾਂ ਲਗਭਗ ਸਾਰਿਆਂ ਕੱਟਾਂ ਦੇ, ਬੱਕਰੀ ਕੋਈ ਫੋਟੋ ਨਹੀਂ।
ਹਾਂ ਹਾਂ ਲੱਖਾ ਜੀ, ਚਾਰ ਚਾਰ ਥਾਣੇ ਆ ਜੀ।
ਤੇ ਬਾਕੀ ਆਪਾਂ ਐਡਰੈਸ ਸਾਰਾ ਬੋਲ ਦਿੱਤਾ ਨਾ ਵੀ ਪਿੰਡ ਰਾਈ ਆ।
ਹਾਂਜੀ ਹਾਂ, ਆਪਾਂ ਦੁਬਾਰਾ ਫੇਰ ਬੋਲ ਦਿੰਦੇ ਆ। ਆਪਣਾ ਪਿੰਡ ਰਾਈਆ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਆਪਾਂ ਨੂੰ ਫੂਲ ਪੈ ਜਾਂਦੇ। ਨਾਮ ਵੀਰੇ ਰਾਜਵਿੰਦਰ ਖਾਨਾ, ਪਿੰਡ 'ਚ ਰਾਜੂ ਕਹਿੰਦੇ ਆ।
ਹੂੰ
ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਉਨੱਤੀ ਬਾਈ ਤਿੰਨ ਸੌ ਚਾਰ।
ਠੀਕ ਹੈ, ਠੀਕ
ਮੋਬਾਈਲ ਨੰਬਰ ਦੱਸ ਦਿਓ ਜੀ।
ਅਠਾਨਵੇਂ ਸੱਤ ਸੌ ਉਨੱਤੀ ਬਾਈ ਤਿੰਨ ਸੌ ਚਾਰ।
ਹੈ। ਰੋਂਦੀ ਕਿਉਂ ਹੈ?
ਵੀਡੀਓ 'ਚ ਨਹੀਂ ਲੈਂਦਾ,
ਅੱਛਾ, ਤੇ ਸਕੂਲ ਨਹੀਂ ਗਏ ਅੱਜ, ਕੀ ਗੱਲ ਹੈ?
ਅੱਜ ਸੰਡੇ ਆ। ਬੋਲ।
ਅੱਛਾ, ਕਿਹੜੀ ਕਲਾਸ ਚ ਪੜ੍ਹਦੀ ਆ?
ਸੰਡੇ ਅੱਜ। ਸੈਕਿੰਡ ਵਜੀ।
ਰੋਜ਼ ਕਹਿੰਦੇ ਕੁੜੀ ਮੈਂ ਵੀਡੀਓ ਚ ਆਉਣਾ, ਵੀਡੀਓ ਚ ਆਉਣਾ ਨਾ, ਅੱਜ ਲੈ ਤੈਨੂੰ ਲਿਆਂਦਾ ਵੀਡੀਓ ਚ। ਕੱਲ ਤੇਰੀ ਜਿਹਦਾ ਅਗਲੀ ਵੀਡੀਓ ਪਾਈ ਤੇਰੀ ਇਕੱਲੇ ਦੀ ਸਪੈਸ਼ਲੀ ਪਾ ਦਾਂਗੇ ਆਪਾਂ, ਤੂੰ ਹੀ ਬੋਲੀ, ਤੂੰ ਹੀ ਕੱਟਾਂ ਤੋਰਦੀ, ਤੋਰ ਦੇਂਗੀ ਕੱਟੀਆਂ, ਤੋਰ ਦੇਂਗੀ?
ਠੀਕ ਆ, ਬਾਏ ਕਰਦੇ। ਠੀਕ ਆ,
ਬਸ ਠੀਕ ਆ ਫਿਰ।
ਕਹ ਚੈਨਲ ਨੂੰ ਸਬਸਕ੍ਰਾਈਬ ਕਰੋ।
ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ।
ਹਾਂ ਬੱਲੇ, ਠੀਕ ਆ। ਲੈ ਭਾਈ, ਹੁਣ ਕੁੜੀ ਨੇ ਕਹਿਤਾ, ਹੁਣ ਸ਼ੇਅਰ ਜ਼ਰੂਰ ਮਾਰ ਦੇਣਾ। ਠੀਕ ਆ ਵੀ। ਬਾਕੀ ਚਾਰ ਕੱਟੀਆਂ ਬਾਈ ਕੋਲੇ, ਜਿਹੜੇ ਵੀਰ ਨੂੰ ਪਸੰਦ ਆਈਆਂ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।